ਨਾਉ ਤਾਂ ਮੈਨੂੰ ਵੀ ਪਤਾ ਸੀ ਮੈਂ ਜਾਣ ਕੇ ਨਹੀਂ ਸੀ ਲੈਂਦਾ ਵੀ ਰੋਟੀ ਨਹੀਂ ਮਿਲਣੀ ਦੇਖਿਆ ਜੇ ਝੀਨ ਦੀ ਖੇਤੀ 'ਚ ਇੰਨਾ ਮੁਨਾਫਾ ਹੁੰਦਾ ਤਾਂ ਸਭ ਤੋਂ ਅਮੀਰ ਅਫਗਾਨਿਸਤਾਨ ਹੁੰਦਾ ਹੈ ਉਥੇ ਤਲਵਾਨ ਬਣਨ ਦਾ ਕੋਈ ਗੁੱਸਾ ਖੜਾ ਕਰਨ ਦੀ ਕੋਈ ਲੋੜ ਨਹੀਂ ਸੀ ਸਾਹ ਦੋਨੇ ਜੋਾਕ ਵੇਆ ਤੇ ਦੋਨੇ ਜੋਾਕਾਂ ਦੇ ਵੇਖਾਂ ਤੇ ਮਹਾਰਾਜ ਸਾਹਿਬ ਸੀਗੇ ਮੈਂ ਪੁੱਛਦਾ ਇਹਨਾਂ ਨੂੰ ਮਾਇਆ ਇਹ ਉਹ ਮਾਇਆ ਜਿਹੜੀ ਦਰਵੇਸ਼ ਹੈ ਇਹ ਉਹ ਨਿਬੜਾ ਜਿਹੜੀ ਤੱਕੜਾ ਹੈ ਮੈਂ ਮਨੋਹਰਵਾਲ ਖੱਟਰ ਸਾਹਿਬ ਨਾਲ ਇੱਕਦਮ ਬੈਠਾ ਕਾਰ ਦੇ ਵਿੱਚ ਜਾ ਰਿਹਾ ਸੀ ਫਿਰ ਮੈਂ ਉਹਨਾਂ ਤੋਂ ਪੁੱਛਿਆ ਕਿ ਜੀ ਮੋਦੀ ਸਾਹਿਬ ਦੇ ਬਾਰੇ ਕੋਈ ਗੱਲ ਦੱਸੋ ਉਸ ਨੇ ਮੇਰੇ ਪੱਗ ਵੱੰਨੀ ਪਈ ਸੀ ਮੇਰੇ ਪੱਗ ਤੇ ਇੱਜ਼ਤ ਵਾਲਾ ਹੱਥ ਦੇ ਕੇ ਮਨੋਹਰਵਾਲ ਜੀ ਨੇ ਕੱਤੀ ਚੇਂਜ ਕਰਵਾ ਲਿਆ ਰੂਟ ਚੇਂਜ ਕਰਵਾਇਆ ਸੀ ਲੋਕਾਂ ਸੀ ਜਜ਼ਬਾਤੀ ਐ ਅਸੀਂ ਹਾਥੀ ਜਾਣਦਿਆਂ ਬਹੁਤ ਪੁਰਾਣੀ ਕਹਾਵਤ ਐ ਪਰ ਪੂਛ ਦੇ ਵਾਲ ਤੋਂ ਹਾਥੀ ਵਾਪਸ ਵੀ ਖਿੱਚਣ ਜਾਣਦੇ ਆ ਤੇ ਐਤ ਕੀ ਗੁਮਰਾਹਪਨ ਬਿਆਨ ਦੇ ਰਿਹਾ ਹੋ ਕੋਈ ਖੜਾ ਦੋ ਨਾ ਕੀ ਹੈ ਹੈਲੋ ਨੌ ਤਾਂ ਮੈਨੂੰ ਵੀ ਪਤਾ ਸੀ ਮੈਂ ਜਾਣ ਕੇ ਨਹੀਂ ਸੀ ਲੈਂਦਾ ਵੀ ਰੋਟੀ ਨਹੀਂ ਮਿਲਣੀ ਦੇਖਿਆ ਮਾਈਕ ਬੰਦ ਹੋ ਗਿਆ ਨੌ ਤਾਂ ਮੈਨੂੰ ਪਤਾ ਸੀ ਸਾਲ ਪਹਿਨਾ ਸ਼ੁਰੂ ਹੋ ਜਾਂਦੀ ਜੇ ਫੀਮ ਦੀ ਖੇਤੀ 'ਚ ਇੰਨਾ ਮੁਨਾਫਾ ਹੁੰਦਾ ਤਾਂ ਸਭ ਤੋਂ ਅਮੀਰ ਅਫਗਾਨਿਸਤਾਨ ਹੁੰਦਾ ਉਥੇ ਤਲਬਾਨ ਬਣਨ ਦਾ ਕੋਈ ਗਰੁੱਪ ਖਾਵਾ ਕਰਨ ਦੀ ਕੋਈ ਲੋੜ ਨਹੀਂ ਸੀ ਸਾਰਿਆਂ ਨਾਲੋਂ ਤਾਂ ਅਮੀਰ ਉਹ ਹੁੰਦਾ ਸਾਡੇ ਵੀ ਇੱਥੇ ਲਾਇਸੈਂਸ ਸੀਗੇ ਤੁਹਾਨੂੰ ਇੱਕ ਦੱਸ ਦਿਆ ਮੋਟਾ-ਮੋਟਾ ਕਿ ਇੱਕ ਏਕੜ ਤੋਂ ਜਿੰਨੀ ਅਫੀਮ ਦੀ ਖੇਤੀ ਨਿਕਲਦੀ ਆ ਉਹ ਸਰਕਾਰ ਨੇ 16000 ਰੁਪਏ ਕਿਲੋ ਤੋਂ ਲੈ ਕੇ ਜਾਣੀ ਹੈ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਟੱਟ ਹੈ ਸਾਡਾ ਝਾੜ ਟੱਟ ਨਹੀਂ ਕੋਇਆ ਉਹ ਲੈਣੀ ਉਹਨਾਂ ਨੇ ਪੂਰੀ ਤੁਸੀਂ ਕਰਨੀ ਹੈ ਪਰ ਉਹ ਤੁਹਾਨੂੰ ਪਰਮਿਟ ਮਿਲੋ ਤੇਰੇ ਨਾਲ ਕਿ 10 ਦਿਨ ਦੇ ਨੇ ਕਿ ਪਰਮਿਟ ਭਾਈ ਇਹਦੇ ਕੋਲੇ ਵੀ ਇਹਦੇ ਕੋਲੇ ਵੀ ਇਹਦੇ ਕੋਲੇ ਵੀ ਅੰਮਤ ਹੋ ਗੀਆਂ ਨੇ ਤੇ ਸਾਡੇ ਪੰਜਾਬ ਦੇ 85% ਕਿਸਾਨ 3 ਏਕੜ ਦੇ ਨੇ ਮਾਫ ਕਰਨਾ ਉਹਨਾਂ ਕੋਲ 160 ਏਕੜ ਜ਼ਮੀਨ ਹੈ। 160 ਏਕੜ ਜ਼ਮੀਨ। ਅਜੇ ਖਿੜਕੀਆਂ ਨਹੀਂ ਲਗੀਆਂ। ਪਰ ਅਸੀਂ ਦਿਲदार ਲੋਕ ਆ। ਅਸੀਂ ਉਹ ਲੋਕ ਆ ਜਿਨ੍ਹਾਂ ਨੇ ਸਿਕੰਦਰ ਨੂੰ ਹੰਡ ਲਿਆ ਸੀ। ਸਿਕੰਦਰ ਹਾਰਿਆ ਸੀ ਮੈਂ ਬਾਰ-ਬਾਰ ਕਹਿੰਦਾ ਸਿਕੰਦਰ ਹਾਰਿਆ ਸੀ ਕੋਰਸ ਜਿੱਤਿਆ ਸੀ ਪਰ ਜੇਤੂ ਇਤਿਹਾਸ ਲਿਖਿਆ ਕਰਦੇ ਨੇ ਸਿਕੰਦਰ ਉੱਥੋਂ ਯੂਨਾਨ ਤੋਂ ਚੱਲਿਆ ਸੀ। ਤਾਂ ਉਹ ਜਦੋਂ ਇਤੋਂ ਹਾਰਿਆ ਸੀ ਮੈਂ ਕਹਿੰਦਾ ਸੀ ਮੈਂ ਵਾਪਸ ਮੁੜ ਜੂੰ ਪਰ ਲਿਖੂਗਾ ਕਿ ਤਰਹ ਦੇ ਸੀ ਕਿ ਮੈਂ ਦੁਨੀਆ ਦਾ ਸਭ ਤੋਂ ਤਾਕੜਾ ਤੇ ਜੇਤੂ ਆ ਮੈਂ ਦੁਨੀਆ ਚ ਆਪਣਾ ਪਰ ਜਿੱਤਨ ਚਲੇ ਜਾਂਦਾ ਹਾਰਪਾ ਤਾਂ ਹੀ ਗਿਆ ਸੀ ਪੰਜਾਬ ਟਪੜਿਆ ਸੀ ਫੋੜ ਕੇ ਉੱਜਾਦਾ ਵਗਿਆ ਐਸਾ ਕੁਛ ਨਹੀਂ ਆ ਇਹ ਮਾਮਦਾ ਇੱਕ ਬਹੁਤ ਵਧੀਆ ਫਲਸਫਾ ਹੋਇਆ ਉਹ ਮਤ ਤੋਂ ਸਹੀ ਇੱਕ ਵਾਰ ਮੈਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਮੈਂ ਉਸ ਕਰਕੇ ਮੈਂ ਬੀਜੇਪੀ ਚ ਆਇਆ ਸੀ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਮੈਨੂੰ ਕੋਈ ਜ਼ਰੂਰਤ ਨਹੀਂ ਬਲੇ ਦੋ ਜੋ ਆ ਕਰੇ ਦੋਨੇ ਜਵਾਕ ਵਿਆਹ ਤੇ ਦੋਨੇ ਜਵਾਕਾਂ ਦੇ ਵਿਆਹਾਂ ਤੇ ਮਹਾਰਾਣੀ ਸਾਹਿਬ ਸੀਗੇ ਮੈਂ ਪੁੱਤਾਂ ਨਾਮ ਮਾਇਆ ਇਹ ਉਹ ਮਾਇਆ ਜਿਹੜੀ ਦਰਬੇਸ਼ ਹੈ ਇਹ ਉਹ ਲੀਡਰ ਹੈ ਜਿਹੜੀ ਤਾਕਤ ਹੈ ਇਹ ਉਹ ਮਹਾਰਾਣੀ ਨੇ ਜਿਹੜੇ ਸੱਚ ਨੇ ਜਿਹੜੇ ਸਪਸ਼ਟ ਨੇ ਜਿਹੜੇ ਹਾਜ਼ਰ ਰਹੇ ਸਾਹਬ ਕੋਈ ਪ੍ਰੋਟੋਕੋਲ ਵੀ ਹੈ ਉਹ ਮਹਾਰਾਜਾ ਦਾ ਪਰਿਵਾਰ ਵੀ ਹੈ ਜਿਨ੍ਹਾਂ ਰੱਬ ਨੇ ਜਿਨ੍ਹਾਂ ਨੂੰ ਗੱਤੀਆਂ ਬਖਸ਼ ਕੇ ਆਪਾਂ ਕੋਣ ਹਾਂ

ਹਵਾ ਨਾਲ ਛਾਪ ਉਹਨਾਂ ਦੇ ਜਿਹੜੇ ਅ ਮੀਡੀਆ アドਵਾਈਸਰ ਸੀ ਉਹ ਵੀ ਉਹ सीएम ਦੇ ਮੀਡੀਆ アドਵਾਈਸਰ ਮੈਸਾਨੀ ਸਾਹਿਬ ਦੇ ਤਰुण ਭੰਡਾਰੀ ਸਾਹਿਬ ਉਹਨਾਂ ਨਾਲ ਮੇਰਾ ਬਹੁਤ ਪਿਆਰ ਹੈ ਪਰਿਵਾਰ ਪਰਮੇਸ਼ਨ ਨੇ ਉਹ ਮੈਨੂੰ ਹਮੇਸ਼ਾ ਕਹਿੰਦੇ ਸੀ ਤੂੰ ਬੀਜੇਪੀ ਜੋਇਨ ਕਰਾ ਬੀਜੇਪੀ ਜਾਦਾ ਬੀਜੇਪੀ ਜਾਦਾ ਮੈਂ ਮਨੋਹਰ ਰਾਜ ਖੱਟਰ ਸਾਹਿਬ ਨਾਲ ਇੱਕ ਦਿਨ ਬੈਠਾਕਾਰ ਦੇ ਵਿੱਚ ਜਾ ਰਿਹਾ ਸੀ ਤੇ ਮੈਂ ਉਹਨਾਂ ਤੋਂ ਪੁੱਛਿਆ ਕਿ ਜੀ ਮੋਦੀ ਸਾਹਿਬ ਦੇ ਬਾਰੇ ਕੋਈ ਗੱਲ ਦੱਸੋ ਉਸ ਦਿਨ ਮੇਰੇ ਪੱਗ ਬੰਨੀ ਹੋਈ ਸੀ ਮੇਰੇ ਪੱਗ ਤੇ ਐ ਇੱਜ਼ਤ ਨਾਲ ਹੱਥ ਫੇਰ ਕੇ ਮਨੋਹਰ ਲਾਲ ਜੀ ਨੇ ਗੱਡੀ ਚੇਂਜ ਕਰਵਾ ਮਤਲਬ ਰੂਟ ਚੇਂਜ ਕਰਵਾਇਆ ਸੀਐਮ ਦਾ ਰੂਟ ਚੇਂਜ ਕਰਨਾ ਖਾਸੀ ਵੱਡੀ ਗੱਲ ਹੁੰਦੀ ਹੈ ਪੰਚਗੁੱਲੇ ਦੇ ਇੱਕ ਸੈਕਟਰ ਦੀ ਘਰ ਦੇ ਮੋੜ ਦੀ ਜਿੱਥੋਂ ਨਿਕਲੇ ਕਹਿੰਦੇ ਉਦੋਂ ਦੀ ਇਹ